ਬੰਦੇ ਹੈ ਸ਼ਾਂਤੀ ਲੱਭਣੀ ਹੈ ਕਬਰਿਸਤਾਨ ਦੇ ਚਲਾ ਜਾ ਸ਼ਾਂਤੀ ਹੈ ਸੁਕੂਨ ਹੈ ਜੀਵਦਾ ਜਾਗਦਾ ਮਨੁੱਖ ਤੇ ਸਮੱਸਿਆਵਾਂ ਜੀਵਦਾ ਹੈ ਜਿਹੜੀ ਬੇੜੀ ਸਾਗਰ ਦੇ ਚ ਹੈ ਉਹਦੇ ਨਾਲ ਤੇ ਲਹਿਰਾਂ ਟਕਰਾਂਦੀਆਂ ਨੇ ਲਹਿਰਾਂ ਤੇ ਹੋਣਗੀਆਂ ਜੋ ਸੰਸਾਰ ਸਾਗਰ ਦੇ ਚ ਹੈ ਜ਼ਿੰਦਗੀ ਦੀ ਨੌਕਾ ਉਹਦੇ ਨਾਲ ਕੋਈ ਨਾ ਕੋਈ ਸਮੱਸਿਆ ਤੇ ਟਕਰਾਏਗੀ ਕੋਈ ਨਾ ਕੋਈ ਸਮੱਸਿਆ ਤੇ ਹੋਵੇਗੀ ਇਹ ਗੱਲ ਵਖਰੀ ਕੋਈ ਮਨੁੱਖ ਕਬੂਲ ਕਰੇ ਚਾਹੇ ਨਾ ਕਬੂਲ ਕਰੇ ਹਰ ਇੱਕ ਦੀ ਸਮੱਸਿਆ ਹੈ ਸਮੱਸਿਆ ਤੋਂ ਰਹਿਤ ਕੋਈ ਵੀ ਨਹੀਂ ਹੈ ਹਰ ਇੱਕ ਦੇ ਹਿਰਦੇ ਸਵਾਲਾਂ ਨਾਲ ਭਰੇ ਹੋਏ ਨੇ ਔਰ ਇੰਜ ਕਹਿ ਲਈਏ ਹਰ ਬੰਦਾ ਸਵਾਲੀ ਹੈ ਹਰ ਬੰਦਾ ਦੁਖੀ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਤੇ ਸਾਫ਼ ਕਹਿਣਾ ਪਿਆ ਬਾਲੀ ਰੋਵੇ ਨਾਏ ਭਤਾਰ ਨਾਨਕ ਦੁਖੀਆ ਸਭ ਸੰਸਾਰ